Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦਿਆਂ ਪੰਜਾਬ ਪੁਲਿਸ ਨੂੰ ਮੁਸਤੈਦੀ ਦਿਖਾਉਂਦੀ ਨਜ਼ਰ ਆਈ, ਜਿੱਥੇ ਕਿ ਅੱਜ ਤਰਨਤਾਰਨ ਦੇ ਜੰਡਿਆਲਾ ਰੋਡ ਵਿਖੇ ਪੁਲਿਸ ਨੇ ਕੀਤੀ ਨਾਕੇਬੰਦੀ, ਜਿਸ 'ਚ ਟ੍ਰਿਪਲ ਆਈਡੀ ਅਤੇ ਬਿਨਾਂ ਨੰਬਰ ਪਲੇਟ ਤੇ ਵਾਹਨਾਂ ਦੇ ਕਾਗਜ਼ਾਤ ਪੂਰੇ ਨਾ ਹੋਣ ਤੇ ਪੁਲਿਸ ਨੇ ਕੱਟੇ ਚਲਾਨ ਅਤੇ ਕੁਝ ਵਾਹਨਾਂ ਨੂੰ ਪੁਲਿਸ ਵੱਲੋਂ ਬਾਉਂਡ ਵੀ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਰਮਚਾਰੀਆਂ ਨੇ ਕਿਹਾ ਕਿ ਤਿਉਹਾਰਾਂ ਨੂੰ ਵੇਖਦਿਆਂ ਹੋਇਆਂ ਮਾਨਯੋਗ ਐਸਐਸਪੀ ਗੌਰਵ ਧੁਰਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਵੱਲੋਂ ਨਾਕੇਬੰਦੀ ਕੀਤੀ ਗਈ ਹੈ, ਜੋ ਤਿਉਹਾਰਾਂ ਨੂੰ ਮੌਕੇ ਤੇ ਕੋਈ ਦੁਰਘਟਨਾ ਨਾ ਵਾਪਰ ਸਕੇ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜੋ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਲੋੜ ਹੈ ਲੋਕਾਂ ਨੂੰ ਇਸ ਵੱਲ ਧਿਆਨ ਦੇਣ ਦੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ, ਮੈਡਮ ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀਮਤੀ ਪੁਰਿੰਦਰ ਕੌਰ ਜੀ, ਡੀਐਸਪੀ ਸਾਹਿਬ ਸਾਡੇ ਸਰਦਾਰ ਗੁਰਕ੍ਰਿਪਾਲ ਸਿੰਘ ਜੀ, ਇਹਨਾਂ ਦੇ ਹੁਕਮਾਂ ਦੇ ਪਾਲਣਾ ਕਰਦੇ ਹੋਏ ਅੱਜ ਅਸੀਂ ਜੰਡਿਆਲਾ ਫਾਟਕ ਤੇ ਜਿਹੜਾ ਨਾਕਾਬੰਦੀ ਕੀਤੀ ਆ। ਆਉਣ ਵਾਲੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਜਿਹੜੇ ਅੱਜ ਚੈਕਿੰਗ ਕੀਤੀ ਜਾ ਰਹੀ ਆ, ਤਾਂ ਕਿ ਕੋਈ ਅਣਸੁਖਾਵੀਂ ਜਿਹੜੀ ਘਟਨਾ ਨਾ ਵਾਪਰ ਸਕੇ। ਇਸ ਕਰਕੇ ਜਿਹੜੀ ਚੈੱਕ ਕਰਦੇ ਆ, ਅੱਜ ਤੱਕ ਹੁਣ ਤੱਕ ਜਿਹੜੇ ਆ ਉਹ ਦਸ ਚਲਾਨ ਜਿਹੜੇ ਕੀਤੇ ਗਏ ਆ।
ਤੇ ਮੋਟਰਸਾਈਕਲ ਹੀ ਰੋਕੇ ਜਾਂਦੇ ਕਿ ਗੱਡੀ ਵੀ ਕਿਸੇ ਰੋਕਦੇ ਸੀ ਕੋਈ?
ਨਹੀਂ, ਜਗ੍ਹਾ ਤਾਂ ਘੱਟ ਆ ਇੱਥੇ ਫਿਲਹਾਲ, ਤੇ ਇੱਥੇ ਤਾਂ ਮੋਟਰਸਾਈਕਲ ਚੈੱਕ ਕਰ ਰਹੇ ਆ, ਅੱਗੇ ਜਾ ਕੇ ਜਿਹੜੀ ਉਹ ਗੱਡੀਆਂ ਦੀ ਚੈਕਿੰਗ ਕਰਾਂਗੇ ਨਾਲ ਹੀ।
ਜਿੱਦਾਂ ਕਿ ਕੋਰਟ ਨੇ ਕਿਹਾ ਕਿ ਜਿਹੜਾ ਵਾ ਬੱਚੇ ਵੀ ਜਿਹੜੇ ਆ ਕਈ ਜਿਨ੍ਹਾਂ ਦੀ ਏਜ ਘੱਟ ਆ, ਬਾਈਕ ਚਲਾਉਂਦੇ ਆ, ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ?
ਹਾਂਜੀ, ਇਸ ਮਹੀਨੇ 'ਚ ਤੇਰਾਂ ਚਲਾਨ ਜਿਹੜੇ ਆ ਅੰਡਰ ਏਜ ਦੇ ਕੱਟੇ ਗਏ ਆ। ਇਸ ਤੋਂ ਇਲਾਵਾ ਅਲਕੋਮੀਟਰ ਜਿਹੜੇ ਸ਼ਰਾਬ ਪੀ ਕੇ ਡਰਿੰਕਿੰਗ ਡਰਾਈਵਿੰਗ ਦੇ ਆ, ਉਹ ਛੇ ਚਲਾਨ ਇਸ ਮਹੀਨੇ ਵਿੱਚ ਉਹਨਾਂ ਦੇ ਵੀ ਕੱਟੇ ਗਏ।
ਤੇ ਕਿੰਨੇ ਰੋਜ਼ ਦੇ ਜਿਹੜੇ ਚਲਾਨ ਤੁਸੀਂ ਕੱਟ ਦਿੰਦੇ ਹੋ? ਗੱਡੀਆਂ
ਚਲਾਨ ਜਿਹੜੇ ਸਾਡੀ ਐਵਰੇਜ ਟ੍ਰੈਫਿਕ ਦੇ ਜਿਹੜੇ ਚਲਾਨ ਆ, ਤੀਹ ਪੈਂਤੀ ਚਲਾਨ ਤਕਰੀਬਨ ਹੋ ਹੀ ਜਾਂਦੇ ਆ।
ਤੇ ਟ੍ਰਿਪਲ ਆਈਡੀ ਕਰਦੇ ਜਿਹੜੇ ਉਹ ਕਈ?
ਉਹਨਾਂ ਦਾ ਵੀ ਚਲਾਨ ਕੀਤੇ ਜਾ ਰਹੇ।